ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੰਗਤ ਜੀ ਅੱਜ ਵੀਡੀਓ ਇੱਕ ਦੇਖਦੇ ਆਂ ਤੇ ਉਸ ਤੋਂ ਬਾਅਦ ਵਿਚਾਰ ਕਰਾਂਗੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਆ ਕਰੋ ਇੱਕ ਚੰਗਾ ਵਿਚਾਰ ਤੁਹਾਡੇ ਤੱਕ ਪਹੁੰਚ ਸਕੇ ਆਓ ਵੀਡੀਓ ਸ਼ੁਰੂ ਕਰਦੇ ਆਂ ਮੈਂ ਚਾਹੁੰਦਾ ਨਹੀਂ ਇਦਾਂ ਦੀ ਗੱਲ ਕਰਾਂ ਪਰ ਫੇਰ ਵੀ ਕਰ ਦੇਣਾ ਇਦਾਂ ਪੁੱਛਿਆ ਦੇਣ ਵਾਲੇ ਬੈਠੇ ਨੇ ਬੀਬੀ ਜਾਂਦੀ ਹੈ ਭੈਣੇ ਸਿੰਦਰ ਕੌਣ ਹੈ ਤੁਹਾਡੇ ਚ ਸਮਝ ਗਿਆ ਨਾ ਐ ਐ ਐ ਪੁੱਛਦੇ ਇਹ ਸਿੰਦਰ ਕਿਹੜੀ ਮਰੀ ਐ ਤੁਹਾਡੇ ਉਹ ਫਿਰ ਵਿਚਾਰੀ ਐ ਖੜੀ ਕੰਬੀ ਹਾਂਜੀ ਹਾਂਜੀ ਹੈਗੀ ਮੇਰੇ ਲੈ ਨਾਨਕਿਆ ਜੀ ਵੀ ਇੱਕ ਸਿੰਦਰ ਹੈਗੀ ਐ ਇੱਕ ਆਪਣੇ ਉਧਰ ਵੀ ਹੈਗੀ ਦਾਦਕਿਆਂ ਚ ਵੀ ਸਿੰਦਰ ਤੇ ਹੁੰਦੀ ਹੋਈ ਐ ਇਹ ਤੇ ਕਾਮਨ ਨਾਮ ਐ ਇਹ ਕਾਮਨ ਨਾਮ ਨੇ ਕੋਈ ਸਰਬਜੀਤ ਕੋਈ ਸਿੰਦਰ ਇਹ ਤੇ ਕਾਮਨ ਨਾਮ ਹੁੰਨੇ ਨੇ ਫਿਰ ਉਹ ਐ ਪੁੱਛਦੇ ਤੇ ਇਹ ਫਿਰ ਜੇ ਦੱਸ ਦਈਏ ਫਿਰ ਭਲਾ ਐ ਤੇ ਵਿਚਾਰਾ ਐ ਭੋਲਾ ਉਹ ਜਿਹੜਾ ਬੰਦਾ ਡਰਿਆ ਹੁੰਦਾ ਇੰਨੇ ਕੱਠ ਦੇ ਵਿੱਚ ਜੇ ਇੱਥੇ ਮੈਂ ਤੈਨੂੰ ਖੜਾ ਕਰਕੇ ਪੁੱਛ ਲਾਂ ਨਾ ਵੀ ਦੱਸ ਤੂੰ ਸਭ ਸੱਚ ਹਾਂਜੀ ਹਾਂਜੀ ਕਰੀ ਜਾਏਗਾ ਇਹਨਾਂ ਨੇ ਸਾਜ ਚੱਕ ਦੇਣੇ ਨੇ ਮਗਰ ਚੱਲ ਬਾਬਾ ਓਏ ਐਈ ਚੱਲ ਬਾਬਾ ਮੈਂ ਉਹ ਸਾਰੇ ਸਾਹਿਬ ਆਪਾਂ ਨੈੱਟ ਤੇ ਵੇਖ ਕੇ ਕਹਿੰਦੇ ਹਾਏ ਵੇ ਬਾਬਾ ਮੰਨ ਦੀਆਂ ਜਾਣਦਾ ਵੀਰੋ ਸਤਗੁਰ ਦੇ ਸਿੱਖ ਬਣੋ ਇੱਕ ਗੱਲ ਦੱਸਾਂ ਸੁਣ ਅੰਤਰਜਾਮਤਾ ਹੋਣੀ ਇਹ ਵਰ ਨਹੀਂ ਇਹ ਸ਼ਰਾਬ ਹੈ ਇਹ ਵਰ ਨਹੀਂ ਹੁੰਦਾ ਇਹ ਸ਼ਰਾਬ ਹੈ ਗੁਰੂ ਗ੍ਰੰਥ ਸਾਹਿਬ ਕਹਿੰਦੇ ਐ ਹਰਨ ਭਰਨ ਜਾ ਕਾ ਨੇਤਰ ਫੋਰ ਇਸ ਦਾ ਮੰਤਰ ਨਾ ਜਾਣਿਆ ਹੋਵੇ ਇਹ ਕਿਵੇਂ ਬਣਿਆ ਤੇ ਕਿਵੇਂ ਖਤਮ ਹੋਵੇ ਦੂਜਾ ਬੰਦਾ ਜਾਣ ਨਹੀਂ ਸਕਦਾ ਜਵੰਦੇ ਬਾਰੇ ਭਵਿੱਖਬਾਣੀ ਕੀਤੀ ਹੈ ਕਿਸੇ ਨੇ ਸਭ ਚੁੱਪ ਇੰਨੇ ਮੀਂਹ ਪੈਣੇ ਸੀ ਇੰਨਾ ਉਜੜਨੇ ਸੀ گاਵਾ ਮੱਝਾਂ ਮਰ ਗਈਆਂ ਕਿਸੇ ਬਾਬੇ ਨੇ ਐ ਪਾਉਣ ਜੀ ਆ ਕੇ ਕਿਹਾ ਹੋਵੇ ਵੀ ਮੱਝਾਂ ਮਰਨ ਗਈਆਂ ਓਏ ਕਰ ਲੋ ਬਚਾ ਆਪਣਾ ਕਿਸੇ ਨੇ ਦੱਸਿਆ ਕਿੱਡਾ ਪੰਜਾਬ ਦਾ ਉਜਾੜਾ ਹੋ ਗਿਆ ਦੱਸਿਆ ਕਿਸੇ ਨੇ ਵੀਰਾ ਮੈਚ ਵੇਖਣ ਦਾ ਨਜ਼ਾਰਾ ਹੀ ਤਾਂ ਹੈ ਪਤਾ ਨਹੀਂ ਹੁੰਦਾ ਕੌਣ ਜਿੱਤੂ ਤੇ ਕੌਣ ਹਾਰ ਜੇ ਤੈਨੂੰ ਅੱਜ ਪਤਾ ਲੱਗ ਜਾਏ ਨਾ ਵੀ ਮੈਚ ਪਾਕਿਸਤਾਨ ਜਿੱਤੂਗਾ ਜਾਂ ਭਾਰਤ ਜਿੱਤੂਗਾ ਤੈਨੂੰ ਮੈਚ ਵੇਖਣ ਦਾ ਸਵਾਦ ਆਊ ਇੱਥੇ ਕਬੱਡੀ ਟੂਰਨਾਮੈਂਟ ਹੁੰਦਾ ਜੇ ਪਹਿਲਾਂ ਹੀ ਪਤਾ ਹੋਵੇ ਵੀ ਕਿਹੜੀ ਟੀਮ ਜਿੱਤੂ ਵੇਖਣ ਦਾ ਕੋਈ ਨਜ਼ਾਰਾ ਹੀ ਨਹੀਂ ਨਜ਼ਾਰਾ ਐਕਸਾਈਟਮੈਂਟ ਇਸ ਗੱਲ 'ਚ ਹੈ ਨਹੀਂ ਪਤਾ ਕੌਣ ਜਿੱਤੂ ਕੀ ਹੋਊਗਾ ਕੱਲ ਕੀ ਹੋਣਾ ਨਹੀਂ ਪਤਾ ਇਹ ਤੇ ਸ਼ੁਕਰ ਕਰੋ ਅੰਤਰਜਾਮ ਤਾਂ ਹੈ ਨਹੀਂ ਤੇ ਚਾਹੀਦੀ ਵੀ ਨਹੀਂ ਐਕਸਾਈਟਮੈਂਟ ਹੀ ਜ਼ਿੰਦਗੀ ਜਿਦਾ ਤਾਂ ਹੈ ਨਹੀਂ ਪਤਾ ਕੱਲ ਕੀ ਹੋਊਗਾ ਇੱਥੇ ਪਤਾ ਲੱਗ ਜੇ ਨਾ ਇਸ ਹਫ਼ਤੇ ਕਿੰਨੇ ਮਰਨਾ ਹੈ ਆਪਣਾ ਜੀ ਨਹੀਂ ਲੱਗਣਾ دیਵਾਨ ਵਿੱਚ ਕੱਲ ਨੂੰ ਨਿਊਜ਼ ਕਿਹੜੀ ਆਉਣੀ ਹੈ ਜੇ ਪਤਾ ਲੱਗ ਜੇ ਸਾਡਾ ਜੀ ਨਹੀਂ ਲੱਗਣਾ ਇਸ ਕਰਕੇ ਜ਼ਿੰਦਗੀ ਹੈ ਨਾ ਜਿਹੜੀ ਇਹ ਰਹੱਸ ਹੀ ਰਹਿਣਾ ਚਾਹੀਦਾ ਹੈ ਇਹ ਰਹੱਸ ਹੈ ਇਹ ਰਹੱਸ ਹੀ ਰਹਿਣਾ ਚਾਹੀਦਾ ਹੈ ਇਸੇ ਕਰਕੇ ਜ਼ਿੰਦਗੀ ਜ਼ਿੰਦਗੀ ਦਾ ਸਵਾਦ ਦੇ ਰਹੀ ਕਿੱਥੋਂ ਆ ਗਿਆ ਇਹ ਸਾਰਾ ਕੁਝ ਉਹ ਵੀ ਪੰਜਾਬ ਦੀ ਧਰਤੀ ਉੱਤੇ ਇੰਨੇ ਬਾਬੇ ਪੁੱਛਾ ਦੇਣ ਵਾਲੇ ਦੱਸ ਦਿਆਂ ਤੈਨੂੰ ਤੇਰੇ ਇਦਾਂ ਹੀ ਜਲੀ ਇਹ ਜਿਹੜੇ ਅੱਜਕੱਲ੍ਹ ਵਾਲੇ ਸਿੰਦਰ ਕੀ ਦਾ ਨਾਂ ਐ ਫਿਰ ਐਮ ਹੁਣ ਹੈ ਤੇ ਪੰਗਾ ਪਰ ਵਿਰੋਧ ਹੁਣ ਟਡੜੀਆਂ ਵਾਲਾ ਵੀ ਮਾੜਾ ਬਣ ਜਾਣਾ ਉਹਦੇ ਚੇਲਿਆਂ ਦੀ ਹੈ ਕਿ ਨਹੀਂ ਉਹਦੇ ਬਾਬਿਆਂ ਦੇ ਚੇਲਿਆਂ ਨੇ ਮੈਨੂੰ ਗੁੱਸੇ ਹੋਣਾ ਵੀ ਇਹ ਨਵਾਂ ਹੀ ਪੰਗਾ ਪਾਤਾ ਪਰ ਨਹੀਂ ਗੱਲ ਸੱਚੀ ਹੈ ਵੇਖੋ ਰੱਬ ਰੱਬ ਕਰਨਾ ਮਾੜਾ ਨਹੀਂ ਵੀਰਾ ਕਿਸੇ ਪੀਰ ਦੀ ਮਸਤੀ ਆਵੇ ਤੈਨੂੰ ਲੱਖ ਵਾਰੀ ਆਵੇ ਤੂੰ ਸਿਰ ਕਮਾ ਤੂੰ ਨਜ਼ਾਰੇ ਲੈ ਬਾ ਝੂਠ ਨਾ ਬੋਲ ਭੋਲੀਆਂ ਮਾਵਾ ਨੇ ਭੋਲੀਆਂ ਮਾਵਾ ਪੁੱਤਾਂ ਦੇ ਦੁੱਖਾਂ ਪਿੱਛੇ ਪਤਾ ਨਹੀਂ ਧੀਆਂ ਪੁੱਤਾਂ ਵਾਸਤੇ ਕਿੱਥੇ ਕਿੱਥੇ ਤੁਰੀਆਂ ਫਿਰਦੀਆਂ ਉਹਨਾ ਮਾਵਾ ਨਾਲ ਠਗੀਆਂ ਨਾ ਮਾਰੋ ਐਵੇਂ ਨਾ ਕੁਫਰ ਤੋਲੋ ਇਹ ਨਾ ਕਰੋ ਕਦੇ ਤੇ ਵੀਰੋ ਸੰਗਤ ਜੀ ਤੁਸੀਂ ਵੀਡੀਓ ਦੇਖੀ ਹੋਣੀ ਹੈ ਭਾਈ ਸਾਹਿਬ ਜੀ ਨੇ ਬਹੁਤ ਹੀ ਵਧੀਆ ਤਰੀਕੇ ਨਾਲ ਸਮਝਾਇਆ ਹੈ ਕਿ ਜਿਹੜੇ ਬਾਬੇ ਆ ਅੰਤਰਜਾਮੀ ਨਹੀਂ ਹੁੰਦੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਲਿਖਿਆ ਹੋਇਆ ਹੈ ਤੁਸੀਂ ਵਿਚਾਰ ਸੁਣੇ ਹੋਣਗੇ ਬਹੁਤ ਹੀ ਵਧੀਆ ਤਰੀਕੇ ਨਾਲ ਭਾਈ ਸਾਹਿਬ ਜੀ ਸਾਡੇ ਸਮਝਾਉਂਦੇ ਨੇ ਬਹੁਤ ਹੀ ਚੰਗੇ ਵਿਚਾਰ ਨੇ ਤੁਸੀਂ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਇਹ ਜ਼ਿੰਦਗੀ ਬਦਲ ਸਕੇ ਤੇ ਭਾਈ ਸਾਹਿਬ ਦੇ ਵਿਚਾਰ ਸੁਣਨੇ ਸੰਦੇਵ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ